ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਤੇ ਅੱਜ ਮੈਂ ਸਲਵਾਰ ਤੇ ਤੁਹਾਨੂੰ ਬੈਲਟ ਜੋੜਨਾ, ਵਲ ਪਾਣੇ ਦੱਸਾਂਗੀ ਕਿੱਦਾਂ ਪਾਣੇ ਆ। ਸਭ ਤੋਂ ਪਹਿਲਾਂ ਇਹ ਲਾਈਨਿੰਗ ਵਾਲੀ ਸਲਵਾਰ ਆ। ਸਭ ਤੋਂ ਪਹਿਲਾਂ ਬੈਲਟ ਜੋੜਾਂਗੇ, ਠੀਕ ਹੈ ਜੀ। ਆਹ ਲਾਈਨਿੰਗ ਦੇ ਦੋ ਪੀਸ ਆ, ਇਹ ਬੈਲਟ ਦੇ। ਤੇ ਧਿਆਨ ਨਾਲ ਦੇਖਣੀ ਸਭ ਨੇ ਤੇ ਪੂਰੀ ਦੇਖਣੀ ਪਲੀਜ਼। ਤੇ ਸਭ ਤੋਂ ਪਹਿਲਾਂ ਦੋ ਪੀਸ ਇਹਦੇ ਮੈਂ ਲੈ ਲਿਆ ਲਾਈਨਿੰਗ ਦੇ ਤੇ ਦੋ ਦੂਜੇ। ਤੇ ਇਹ ਅੰਡਰਗਰਾਉਂਡ ਮਤਲਬ ਸੀਨ ਲੱਗੇਗੀ, ਇਹ ਗੁੰਮ ਸੀਨ ਲੱਗੇਗੀ। ਸੀਨ ਲਗਾ ਦਾਂਗੇ ਤੇ ਦੂਜੇ ਪਾਸੇ ਹਾਂਜੀ ਲਗਾ ਕੇ ਧਾਗਾ ਕੱਢ ਦਾਂਗੇ ਤੇ ਦੂਜੇ ਪਾਸੇ ਵੀ ਸੀਨ ਲਗਾਵਾਂਗੇ, ਦੂਜੇ ਪਾਸੇ ਚਿੜੀ ਬਣਾਵਾਂਗੇ। ਦੋ ਲਾਈਨਿੰਗ ਦੇ ਕੱਪੜੇ ਤੇ ਦੋ ਮੇਨ ਫੈਬਰਿਕ ਤੇ ਕੱਪੜਾ, ਤੇ ਇਹਨੂੰ ਵੱਧ ਘੱਟ ਕੱਪੜਾ ਕੱਟ ਲਾਂਗੇ। ਜਦੋਂ ਅਸੀਂ ਲਾਈਨਿੰਗ ਅਟੈਚ ਕਰਦੇ ਹਾਂ, ਉਹ ਤੋਂ ਬਾਅਦ ਲਾਈਨਿੰਗ ਦਾ ਕੱਪੜਾ ਵੱਧ ਘੱਟ ਹੋ ਜਾਂਦਾ ਕਈ ਵਾਰ, ਤੇ ਉਹਨੂੰ ਅਸੀਂ ਬਰਾਬਰ ਕਰ ਲਾਂਗੇ। ਉਹ ਤੋਂ ਬਾਅਦ ਚਿੜੀ ਬਣਾਵਾਂਗੇ। ਚਾਰ ਚਾਰੇ ਮਤਲਬ ਪੀਸ ਨੂੰ ਫੋਲਡ ਕਰਾਂਗੇ ਤੇ ਇਹਦੇ ਸੀਨ ਲਗਾਵਾਂਗੇ। ਹਾਂਜੀ, ਸੀਨ ਲੱਗ ਚੁੱਕੀ ਹੈ। ਉਸ ਤੋਂ ਬਾਅਦ ਇਹਨੂੰ ਬੈਲਟ ਨੂੰ ਸਿੱਧੇ ਕਰਾਂਗੇ। ਆ ਦੇਖੋ, ਇੱਕ ਉੱਪਰਲਾ ਕੱਪੜਾ ਫੜਨਾ ਤੇ ਇੱਕ ਬੈਲਟ ਦਾ ਕੱਪੜਾ ਅਲੱਗ-ਅਲੱਗ ਕਰ ਦਾਂਗੇ। ਇੱਕ ਬੈਲਟ ਦਾ ਮਤਲਬ ਲਾਈਨਿੰਗ ਦਾ ਕੱਪੜਾ ਸੋਰੀ ਅਲੱਗ-ਅਲੱਗ ਕਰ ਦਾਂਗੇ। ਇੱਕ ਨੂੰ ਉੱਧਰ ਕਰ ਦਾਂਗੇ, ਇੱਕ ਨੂੰ ਦੂਜੇ ਦੂਜੇ ਪਾਸੇ, ਦੋਨਾਂ ਪਾਸਾਂ 'ਤੇ ਅਲੱਗ-ਅਲੱਗ ਕਰ ਦਾਂਗੇ। ਆਹ ਦੇਖੋ, ਤੇ ਇਹ ਹੋ ਗਈ ਅੰਡਰਗਰਾਊਂਡ ਸੀਨ। ਦੇਖੋ, ਤੇ ਆਹ ਦੇਖੋ, ਦੋਨੋਂ ਅੰਡਰਗਰਾਊਂਡ ਬੈਲਟ ਦੀਆਂ ਮਸੀਨਾਂ ਹੋ ਗਈਆਂ। ਉਹ ਤੋਂ ਬਾਅਦ ਚਿੜੀ ਬਣਾਵਾਂਗੇ, ਕੱਪੜੇ ਨੂੰ ਫੋਲਡ ਕਰ ਦਾਂਗੇ। ਆਹ ਦੇਖੋ, ਇੱਦਾਂ ਫੋਲਡ ਕਰਨਾ ਤੇ ਇਹਦੇ ਉੱਪਰ ਸੀਨ ਲਗਾ ਦਾਂਗੇ। ਚਿੜੀ ਬਣਾ ਦਾਂਗੇ। ਠੀਕ ਹੈ ਜੀ, ਚਿੜੀ ਬਣ ਚੁੱਕੀ ਹੈ। ਉਸ ਤੋਂ ਬਾਅਦ ਇਹਦੇ ਸੀਨ ਦਬਾ ਦਾਂਗੇ, ਸੀਨਾ ਲਗਾ ਦਾਂਗੇ। ਦੋਨਾਂ ਦੀ ਸੀਨਾ ਦਬਾ ਦਾਂਗੇ, ਫਰੰਟ ਬੈਕ।
ਠੀਕ ਹੈ ਜੀ, ਦੋਨਾਂ ਸੀਨਾ ਦਬਾ ਚੁੱਕੀ ਹਾਂ। ਉਹ ਤੋਂ ਬਾਅਦ ਧਾਗਾ ਕੱਟ ਕੇ ਤੇ ਨੇਫਾ ਫੋਲਡ ਕਰਾਂਗੇ। ਤੁਸੀਂ ਪਹਿਲਾਂ ਵੀ ਸੀਨ ਲਗਾ ਸਕਦੇ ਹੋ ਕਿ ਲਾਈਨਿੰਗ ਅਟੈਚ ਕਰ ਸਕਦੇ ਹੋ, ਤੇ ਮੈਂ ਨਾਲ ਨਾਲ ਨੇਫਾ ਫੋਲਡ ਕਰਾਂਗੀ। ਠੀਕ ਹੈ ਜੀ, ਸਾਰੇ ਨੇਫੇ ਤੇ ਸੀਨ ਲਗਾ ਦਾਂਗੇ, ਨੇਫਾ ਫੋਲਡ ਕਰ ਦਾਂਗੇ। ਨੇਫਾ ਫੋਲਡ ਹੋ ਚੁੱਕਾ। ਉਸ ਤੋਂ ਬਾਅਦ ਧਾਗਾ ਕੱਢ ਦਾਂਗੇ ਤੇ ਬੈਲਟ ਤਿਆਰ ਹੋ ਗਈ ਆ। ਤੇ ਐਕਸਟਰਾ ਧਾਗੇ ਕੱਢ ਦਾਂਗੇ। ਠੀਕ ਹੈ ਜੀ, ਸਾਰੇ ਧਾਗੇ ਕੱਢ ਦਾਂਗੇ। ਉਸ ਤੋਂ ਬਾਅਦ ਇਹਨੂੰ ਸਿੱਧੀ ਕਰਾਂਗੇ, ਬੈਲਟ ਨੂੰ ਸਾਈਡ ਤੇ ਰੱਖ ਦਾਂਗੇ ਤੇ ਸਲਵਾਰ ਤਿਆਰ ਕਰਾਂਗੇ। ਠੀਕ ਹੈ ਜੀ, ਸਲਵਾਰ ਕਟਿੰਗ ਹੋਈ ਹੋਈ ਉਹਦੀ ਉਹਨੂੰ ਤਿਆਰ ਕਰਾਂਗੇ। ਇਹਦੀ ਵੀ ਅੰਡਰਗਰਾਊਂਡ ਸੀਨਾ ਲਗਾਵਾਂਗੇ। ਤੁਹਾਨੂੰ ਇੱਕ ਵਾਰੀ ਮੈਂ ਕਲੀਅਰ 'ਚ ਦੱਸਣਾ ਚਾਹੁੰਦੀ ਹਾਂ ਕਿ ਸਲਵਾਰ ਕਿੱਦਾਂ ਸੀਨਾ ਲਗਾਉਣੀ ਆ। ਦੇਖੋ, ਫੋਲਡ ਹੋਇਆ ਹੋਇਆ ਨਾ, ਤੇ ਇਹ ਦੋਨੋਂ ਹੀ ਪੱਲੇ ਆ, ਫਰੰਟ ਬੈਕ, ਤੇ ਇਹਨਾਂ ਦੀ ਅੰਡਰਗਰਾਊਂਡ ਸੀਨਾ ਕਿੱਦਾਂ ਲਗਾਉਣੀ ਹੈ ਤੇ ਇਹਦੀ ਸੀਨ ਕਿੱਦਾਂ ਲਗਾਉਣੀ ਆ। ਇਹ ਹੈ ਲਾਈਨਿੰਗ ਦਾ ਕੱਪੜਾ। ਠੀਕ ਹੈ ਜੀ, ਲਾਈਨਿੰਗ ਦਾ ਕੱਪੜਾ ਵੀ ਔਰ ਦੋ ਮੇਨ ਫੈਬਰਿਕ। ਆ ਦੇਖੋ, ਇਹਨਾਂ ਦੀ ਇੱਦਾਂ ਕਟਿੰਗ ਹੋ ਚੁੱਕੀ ਆ ਤੇ ਇੱਕ ਤੇ ਮੈਂ ਜੋੜ ਪਾਇਆ ਸੀ ਕਿਉਂਕਿ ਲਾਈਨਿੰਗ ਦਾ ਕੱਪੜਾ ਥੋੜਾ ਹੀ। ਤੇ ਸਭ ਤੋਂ ਪਹਿਲਾਂ ਇਹਨੂੰ ਖੋਲ ਲਾਂਗੇ। ਠੀਕ ਹੈ ਜੀ, ਇਹਨੂੰ ਖੋਲਾਂਗੇ, ਦੋ ਆਸ ਮਤਲਬ ਅਲੱਗ-ਅਲੱਗ ਆਸਨ ਕਰ ਦਾਂਗੇ। ਠੀਕ ਹੈ ਜੀ, ਤੇ ਲਾਈਨਿੰਗ ਦਾ ਵੀ ਕੱਪੜਾ ਇਹਨੂੰ ਖੋਲ ਦਾਂਗੇ, ਇਹਦੀ ਤੈਅ ਖੋਲ ਦਾਂਗੇ ਤੇ ਦੂਜੀ ਲਾਈਨਿੰਗ, ਦੋਨੋਂ ਲਾਈਨਿੰਗ ਦੀ ਕੱਪੜੇ ਦੀ ਤੈਅ ਖੋਲ ਦਾਂਗੇ। ਆਹ ਦੇਖੋ, ਮੈਂ ਇਦਾਂ ਕਟਿੰਗ ਹੋ ਹੋਈ ਹੋਈ ਹੈ। ਇਹਨੂੰ ਸੀਨ ਕਿੱਦਾਂ ਲਗਾਉਣੀ ਆ? ਆ ਦੇਖੋ, ਇਹਨੂੰ ਖੋਲਤਾ।
ਅਤੇ ਇਹਨੂੰ ਖੋਲ੍ਹ ਦਾਂਗੇ ਤੇ ਉਧਰੋਂ ਮੇਨ ਫੈਬਰਿਕ ਸਲਵਾਰ ਦਾ ਕੱਪੜਾ ਵੀ ਲਵਾਂਗੇ, ਇਹਨੂੰ ਵੀ ਖੋਲ੍ਹ ਦਾਂਗੇ ਤੇ ਦੂਜਾ ਵੀ ਖੋਲ੍ਹ ਦਾਂਗੇ। ਆ ਦੇਖੋ, ਤੇ ਇਹ ਪੁੱਠਾ ਸਾਈਡ ਹੈ, ਪੁੱਠਾ ਸਾਈਡ ਹੋਣਾ ਚਾਹੀਦਾ ਦੋਨਾਂ ਸਾਈਡਾਂ ਦਾ। ਪਹਿਲਾਂ ਤਾਂ ਸੀਨ ਲਗਾਵਾਂਗੇ, ਫਿਰ ਦੂਜੇ ਪਾਸੇ ਸੀਨ ਲਗਾਵਾਂਗੇ। ਤੇ ਦੋਨੋਂ ਲਾਈਨਿੰਗ ਦੇ ਕੱਪੜੇ ਮਤਲਬ ਇੱਕੋ ਸਾਈਡ ਹੋਣੇ ਚਾਹੀਦੇ ਆ। ਠੀਕ ਹੈ ਜੀ। ਆ ਦੇਖੋ, ਦੋ ਲਾਈਨਿੰਗ ਦੇ ਕੱਪੜੇ ਤੇ ਦੋ ਸਲਵਾਰ ਦੇ ਕੱਪੜਾ ਮੇਨ, ਤੇ ਇੱਥੋਂ ਦੋਨਾਂ ਸਾਈਡਾਂ ਤੇ ਨੂੰ ਸੀਨ ਲਗਾਵਾਂਗੇ, ਇੱਕ ਇੱਧਰਲੀ ਸਾਈਡ ਤੇ, ਇੱਕ ਉੱਧਰਲੀ ਸਾਈਡ ਤੇ। ਬਾਅਦ ਉਹਨੂੰ ਲਾਈਨਿੰਗ ਦੇ ਕੱਪੜੇ ਨੂੰ ਦੂਜੇ ਪਾਸੇ ਪਰਤਾ ਦਾਂਗੇ, ਮਤਲਬ ਉਲਟਾ ਕਰ ਦਾਂਗੇ। ਇਸ ਇਸ ਟਾਈਮ ਉਲਟਾ, ਫਿਰ ਉਹਨੂੰ ਸਿੱਧਾ ਕਰ ਦਾਂਗੇ। ਤੇ ਇਹ ਇੱਦਾਂ ਅੰਡਰਗਰਾਊਂਡ ਸੀਨ ਲੱਗ ਗਈ ਹੈ। ਇਹ ਬਹੁਤ ਹੀ ਸੌਖੀ ਸਲਵਾਰ ਸੀਨੀ ਆ, ਸਿਰਫ ਇਹਦੀ ਦੋ ਸੀਨਾਂ ਲੱਗਦੀਆਂ। ਉਹ ਤੋਂ ਬਾਅਦ ਮਤਲਬ ਚੋਣਾ ਪਾਓ ਤੇ ਪੌਂਚੇ ਬਣਾਓ। ਠੀਕ ਹੈ। ਆ ਚਾਰ ਚਾਰੇ ਪੀਸਾਂ ਨੂੰ ਸਿੱਧੇ ਸੀਨ ਲਗਾਵਾਂਗੇ, ਦੋ ਲਾਈਨਿੰਗ ਦਾ ਕੱਪੜੇ ਆ ਤੇ ਦੋ ਮੇਨ ਫੈਬਰਿਕ ਦੇ, ਦੋਨਾਂ ਸਾਈਡਾਂ ਤੋਂ ਦੋ ਦੋ ਸੀਨ ਲਗਾ ਦਾਂਗੇ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨੂੰ ਸਿੱਧਾ ਕਰ ਦਾਂਗੇ, ਲਾਈਨਿੰਗ ਦੇ ਕੱਪੜਾ ਦੂਜੇ ਸਾਈਡ ਤੇ ਕਰ ਦਾਂਗੇ ਤੇ ਇਹਦੇ ਨਾਲ ਅੰਡਰਗਰਾਊਂਡ ਗੁੰਮ ਸੀਨ ਲੱਗ ਜਾਂਦੀ ਹੈ। ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਏਗੀ, ਮੈਂ ਡਿਟੇਲ 'ਚ ਤੁਹਾਨੂੰ ਸਮਝਾ ਰਹੀ ਹਾਂ, ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਸਮਝ ਆਏ। ਤੁਹਾਨੂੰ ਮੈਂ ਬਾਰ-ਬਾਰ ਦੱਸ ਰਹੀ ਹਾਂ ਇੱਕੋ ਹੀ ਗੱਲ। ਆ ਦੇਖੋ, ਮੈंने ਸੀ ਮੈਂ ਸੀਨ ਲਗਾ ਲਈ ਆ। ਆ ਦੇਖੋ, ਦੋ ਲਾਈਨਿੰਗ ਦੇ ਕੱਪੜੇ ਇਕੱਠੇ ਤੇ ਦੋ ਦੂਜੇ ਮੇਨ ਫੈਬਰਿਕ ਦੇ, ਦੋਨਾਂ ਸਾਈਡਾਂ ਤੇ ਮੈਂ ਸੀਨ ਲਗਾਤੀ ਹੈ। ਇੱਕੋ ਸਾਈਡ ਤੇ ਰੱਖਣੇ ਲਾਈਨਿੰਗ ਦੇ ਕੱਪੜੇ ਤੇ। ਠੀਕ ਹੈ ਜੀ। ਆ ਦੇਖੋ, ਫਿਰ ਇਹਨੂੰ ਖੋਲ੍ਹ ਦਾਂਗੇ। ਆ ਦੇਖੋ, ਉਧਰੋਂ ਲਾਈਨਿੰਗ ਦਾ ਕੱਪੜਾ ਅਲੱਗ ਕਰ ਦਾਂਗੇ ਕਿਉਂਕਿ ਇਕੱਠੇ ਆ ਦੋਨੋਂ, ਤੇ ਇੱਧਰੋਂ ਦੋ ਮੇਨ ਫੈਬਰਿਕ ਵਾਲੇ ਕੱਪੜੇ ਨੂੰ ਅਲੱਗ ਕਰ ਦਾਂਗੇ, ਇਹਨੂੰ ਸਿੱਧਾ ਕਰ ਲਾਂਗੇ। ਆਹ ਦੇਖੋ, ਸਿੱਧਾ ਕਰਤੀ ਸਲਵਾਰ ਤੇ ਸੀਨ ਪੁੱਠੇ ਪਾਸੇ ਹੀ ਲਗਾਉਣੀ ਹੈ, ਸਿੱਧੇ ਪਾਸੇ ਨਹੀਂ ਲਗਾਉਣੀ। ਠੀਕ ਹੈ ਜੀ। ਆਹ ਦੇਖੋ, ਔਰ ਕਿੰਨੀ ਸੌਖੀ ਔਰ ਕਿੰਨੀ ਆਸਾਨੀ ਨਾਲ ਸਲਵਾਰ ਖੜ੍ਹੀ ਹੋ ਜਾਂਦੀ ਹੈ। ਤੇ ਆਹ ਦੇਖੋ, ਅੰਡਰਗਰਾਊਂਡ ਸੀਨ ਲੱਗ ਗਈ। ਇਹ ਲਾਈਨਿੰਗ ਦੇ ਕੱਪੜੇ ਨਾਲ ਹੀ ਅੰਡਰਗਰਾਊਂਡ ਸੀਨ ਲੱਗਦੀ ਹੈ। ਉਹ ਤੋਂ ਬਾਅਦ ਆਹ ਦੇਖੋ, ਕਿੰਨੀ ਵਧੀਆ ਫਿਨਿਸ਼ਿੰਗ ਸਫਾਈ 'ਚ ਸੀਨ ਲੱਗੀ ਆ। ਉਹ ਤੋਂ ਬਾਅਦ ਇਹਨਾਂ ਬੈਲਟ ਜੋੜਾਂਗੇ ਤੇ ਵਲ ਪਾਵਾਂਗੇ ਤੇ ਨਾਲੇ ਪੌਂਚਾ ਬਣਾਵਾਂਗੇ ਤੇ ਸਲਵਾਰ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ ਤੇ ਵਧੀਆ ਵੀ ਲੱਗਦੀ ਹੈ ਪਾਈ, ਖੜ੍ਹੀ ਖੜ੍ਹੀ ਰਹਿੰਦੀ ਹੈ ਸਲਵਾਰ। ਹਾਂਜੀ, ਦੋਨਾਂ ਪਾਸਾਂ ਤੋਂ ਸੀਨ ਲੱਗ ਚੁੱਕੀ ਹੈ ਤੇ ਮੈਂ ਤੁਹਾਨੂੰ ਬਾਰ-ਬਾਰ ਇਸ ਲਈ ਦੱਸ ਰਹੀ ਹਾਂ ਤੁਹਾਨੂੰ ਸਮਝ ਆ ਸਕੇ। ਤੇ ਉਹ ਤੋਂ ਬਾਅਦ ਪਹਿਲਾਂ ਬੈਕ ਸਾਈਡ ਚੋਣ ਪਾਵਾਂਗੇ ਤੇ ਫਿਰ ਅਟੈਚ ਕਰਾਂਗੇ ਲਾਈਨਿੰਗ ਪੂਰੀ ਸਲਵਾਰ ਨਾਲ, ਸੀਨ ਲਗਾ ਦਾਂਗੇ ਮੋਟੀ। ਪਹਿਲਾਂ ਬੈਕ ਸਾਈਡ ਦੋ ਚੋਣਾਂ ਪੈਂਦੀਆਂ ਜਿਹੜੀਆਂ ਆਸਣ ਤੇ, ਉਹ ਪਾਵਾਂਗੇ। ਤੇ ਇਹ ਚੋਣਾਂ ਕਿੱਦਾਂ ਪਾਣੀਆਂ? ਦੋਨਾਂ ਦਾ ਮੂੰਹ ਆਪਸ ਵਿੱਚ ਜੁੜਿਆ ਹੋਣਾ ਚਾਹੀਦਾ, ਇੱਕ ਚੋਣ ਦਾ ਮੂੰਹ ਉੱਧਰ ਤੇ ਇੱਕ ਉੱਧਰ। ਠੀਕ ਹੈ, ਆਹ ਦੇਖੋ, ਇੱਕ ਦਾ ਚੋਣ ਮੇਰੇ ਵਾਲੇ ਸਾਈਡ ਤੇ, ਇੱਕ ਦੂਜੇ ਵਾਲੇ ਸਾਈਡ ਤੇ, ਦੋਨਾਂ ਦਾ। ਆਹ ਦੇਖੋ, ਐਦਾਂ ਦੋ ਚੋਣਾਂ ਪੈਣੀਆਂ। ਤੁਸੀਂ ਇੱਥੇ ਪਿੰਨ ਵੀ ਲਗਾ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਇੱਦਾਂ ਪੈਂਦੀਆਂ। ਤੇ ਇੱਥੇ ਦੋ ਚੋਣਾਂ ਪਾ ਕੇ ਤੇ ਆਹ ਦੋ ਚੋਣਾਂ ਪਾ ਦਾਂਗੇ। ਠੀਕ ਹੈ ਜੀ, ਇਹ ਦੋ ਚੋਣਾਂ ਪੈ ਚੁੱਕੀਆਂ। ਤੇ ਉਸ ਤੋਂ ਬਾਅਦ ਮੈਂ ਲਾਈਨਿੰਗ ਅਟੈਚ ਕਰਾਂਗੀ ਕੱਪੜੇ ਦੇ ਨਾਲ ਮੋਟੀ ਸੀਨ ਕਰਕੇ, ਤੇ ਸਾਰੇ ਸਾਈਡ ਤੇ ਲਾਈਨਿੰਗ ਅਟੈਚ ਕਰ ਦਾਂਗੀ ਤਾਂ ਕਿ ਜਦੋਂ ਚੋਣਾਂ ਪਾਣੀਆਂ ਤੇ ਲਾਈਨਿੰਗ ਦਾ ਕੱਪੜਾ ਰਹਿ ਨਾ ਜਾਏ, ਅਲੱਗ ਨਾ ਹੋ ਜਾਏ। ਤੇ ਸਾਰੇ ਸੀਨ ਲਗਾ ਦਾਂਗੀ ਮੋਟੀ ਸੀਨ ਕਰਕੇ, ਪੂਰੇ ਸਾਈਡ ਤੇ ਸੀਨ ਲਗਾ ਦਾਂਗੇ ਇੱਕ। ਇਹ ਬਹੁਤ ਜ਼ਰੂਰੀ ਹੈ ਸੀਨ ਲਗਾਣੀ। ਇਸ ਤਰ੍ਹਾਂ ਨਾਲ ਸੀਨ ਲਗਾਓ ਤਾਂ ਕੱਪੜਾ ਅੱਗੇ ਪਿੱਛੇ ਚੱਲ ਜਾਂਦਾ। ਤੇ ਪੂਰੇ ਰਾਊਂਡ ਸਾਈਡ ਸੀਨ ਲੱਗ ਚੁੱਕੀ ਹੈ, ਧਾਗਾ ਕੱਢ ਦਾਂਗੇ। ਉਹ ਤੋਂ ਬਾਅਦ ਬੈਲਟ ਅਟੈਚ ਕਰਾਂਗੇ ਇਹਦੇ ਨਾਲ, ਸਲਵਾਰ ਨਾਲ। ਆਹ ਦੇਖੋ, ਇਹ ਬੈਲਟ ਹੈ ਤੇ ਜੇ ਚਿੜੀ ਬਣਾਈ ਹੈ ਤੇ ਦੂਜੇ ਸਾਈਡ ਮੇਰੇ ਜੋੜ ਹੈ। ਤੇ ਆਹ ਦੇਖੋ, ਇਹਦਾ ਹਾਫ ਕਰ ਦੇਣਾ। ਪਹਿਲਾਂ ਚਿੜੀ ਨੂੰ ਦੂਜੇ ਪਾਸੇ ਹਾਫ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਅੱਗੋਂ ਹਾਫ ਕਰਨਾ, ਉਹਨਾਂ ਦੋਨਾਂ ਨੂੰ ਸਾਈਡਾਂ ਤੇ ਲੈ ਲੈਣਾ ਤੇ ਇਹਦਾ ਸੈਂਟਰ ਕਰ ਲੈਣਾ। ਤੇ ਮਤਲਬ ਆਸਣ ਔਰ ਚਿੜੀ ਦਾ, ਦੋਨਾਂ ਆਸਣਾਂ ਦਾ ਮਤਲਬ ਬਰਾਬਰ ਹੋਣਾ ਚਾਹੀਦਾ, ਮੇਲ ਹੋਣਾ ਚਾਹੀਦਾ, ਇੱਕੋ ਜਿਹਾ ਹੋਣਾ ਚਾਹੀਦਾ ਇੱਕੋ ਨਾਲ, ਕਿਉਂਕਿ ਬੈਕ ਸਾਈਡ ਪਿੱਛੇ ਲੱਗ ਜਾਏਗਾ ਤੇ ਫਰੰਟ ਸਾਈਡ ਅੱਗੇ। ਜਿੱਥੇ ਨੇਫਾ ਬਣਿਆ, ਮੈਂ ਨੇਫਾ ਫੋਲਡ ਕੀਤਾ ਹੋਇਆ, ਚਿੜੀ ਬਣਾਈ ਹੋਈ, ਉਹ ਫਰੰਟ ਸਾਈਡ ਤੇ ਲੱਗੇਗਾ। ਤੇ ਐਕਸਟਰਾ ਕੱਪੜਾ ਕੱਢ ਦਾਂਗੇ ਆਪਾਂ। ਜਦੋਂ ਅਸੀਂ ਸੀਨ ਲਗਾਉਂਦੇ ਹਾਂ, ਥੋੜ੍ਹਾ ਬਹੁਤਾ ਵੱਧ ਘੱਟ ਜਾਂਦਾ ਲਾਈਨਿੰਗ ਦਾ ਕੱਪੜਾ, ਤੇ ਉਹਨੂੰ ਅਸੀਂ ਕੱਢ ਦਾਂਗੇ।
ਠੀਕ ਹੈ ਜੀ। ਤੇ ਇਹਦਾ ਹਾਫ ਕਰ ਲੈਣਾ, ਫਰੰਟ ਔਰ ਬੈਕ ਸਾਈਡ ਦਾ ਹਾਫ ਕਰ ਦੇਣਾ। ਇਹ ਬੈਕ ਸਾਈਡ ਹੈ। ਉਹ ਤੋਂ ਬਾਅਦ ਅਸੀਂ ਬੈਕ ਸਾਈਡ ਪਹਿਲੇ ਜੋੜਾਂਗੇ। ਬੈਕ ਸਾਈਡ ਜਿੱਥੇ ਅਸੀਂ ਚੋਣਾਂ ਪਾਈਆਂ ਸੀ, ਇਹਦੇ ਨਾਲ ਬੈਲਟ ਅਟੈਚ ਕਰਾਂਗੇ। ਆਹ ਦੇਖੋ, ਅੱਧੇ ਪੂਰੇ ਸਾਈਡ ਤੇ, ਮਤਲਬ ਪਿੱਛੇ ਪੂਰੀ ਜਿਹੜਾ ਹਾਫ ਕੀਤਾ ਹੋਇਆ ਬੈਲਟ ਦਾ, ਪੂਰੇ ਸੀਨ ਲਗਾ ਦਾਂਗੇ, ਅਟੈਚ ਕਰ ਦਾਂਗੇ ਆਸਨ ਨੂੰ ਆਸਨ ਤੋਂ ਆਸਨ ਨਾਲ ਮਿਲਾ ਕੇ। ਤੇ ਇੱਥੇ ਪੂਰੀ ਸੀਨ ਲਗਾ ਦਾਂਗੇ, ਇੱਥੇ ਲੈ ਕੇ ਤੇ ਇੱਥੇ ਤੱਕ ਜਿੱਥੇ ਨਿਸ਼ਾਨੀ ਲਾਈ ਹੈ, ਤਾਂ ਹਾਫ ਕੀਤਾ ਹੋਇਆ ਬੈਲਟ ਦਾ ਪੂਰੀ ਸੀਨ ਲਗਾ ਦਾਂਗੇ। ਤੁਸੀਂ ਸੈਂਟਰ 'ਚ ਪਿੰਨ ਵੀ ਲਗਾ ਸਕਦੇ ਹੋ। ਤੇ ਮੈਂ ਇੱਥੋਂ ਸ਼ੁਰੂ ਕਰਾਂਗੀ। ਬੈਕ ਸਾਈਡ ਆਸਨ ਦੀ, ਸਲਵਾਰ ਦੀ ਔਰ ਬੈਲਟ ਦੀ ਬੈਕ ਸਾਈਡ ਜੋੜ ਦਾਂਗੇ। ਹਾਂਜੀ, ਮੇਰੀ ਬੈਕ ਸਾਈਡ ਜੁੜ ਚੁੱਕੀ ਆ ਸਲਵਾਰ ਦੀ। ਤੇ ਉਸ ਤੋਂ ਬਾਅਦ ਧਾਗਾ ਕੱਢ ਦਾਂਗੇ। ਉਹ ਤੋਂ ਬਾਅਦ ਧਿਆਨ ਨਾਲ ਦੇਖਣਾ ਫਰੰਟ ਸਾਈਡ ਕਿੱਦਾਂ ਚੋਣਾਂ ਪਾਣੀ ਆ। ਆਹ ਦੇਖੋ, ਇਹ ਬੈਕ ਸਾਈਡ ਦਾ ਸੈਂਟਰ ਆ ਤੇ ਜਿੱਥੇ ਚਿੜੀ ਬਣਾਈ ਆ ਤੇ ਉਹਦਾ ਸੈਂਟਰ 'ਚ ਆਸਨ ਜੋੜਾਂਗੇ ਤੇ ਸਲਵਾਰ ਨੂੰ ਉਲਟੀ ਕਰ ਲਾਂਗੇ। ਪੁੱਠੀ ਕਰਕੇ ਸਲਵਾਰ ਨੂੰ ਤੇ ਇਹਦਾ ਆਸਨ ਤੋਂ, ਆਹ ਦੇਖੋ, ਆਸਨ ਤੋਂ ਜਿੱਥੇ ਚਿੜੀ ਬਣਾਈ ਹੈ ਇਹਦਾ ਸੈਂਟਰ ਕਰਨਾ। ਇਹਦੇ ਸੈਂਟਰ 'ਚ ਇੱਕ ਛੋਟਾ ਜਿਹਾ ਸੀਨ ਲਗਾ ਲੈਣੀ ਆ, ਛੋਟੀ ਜਿਹੀ, ਤੇ ਤੁਸੀਂ ਪਿੰਨ ਵੀ ਲਗਾ ਸਕਦੇ ਹੋ ਤਾਂ ਕਿ ਸੈਂਟਰ ਰਵੇ ਤੇ ਉਹ ਦੋਨਾਂ ਸਾਈਡਾਂ ਤੇ ਚੋਣਾਂ ਪੈਣਗੀਆਂ। ਆਹ ਦੇਖੋ ਸੈਂਟਰ 'ਚ, ਆਹ ਦੇਖੋ ਸੈਂਟਰ ਆ, ਫਰੰਟ ਸਾਈਡ ਆ, ਸੈਂਟਰ ਆ, ਚਿੜੀ ਆ, ਜਿੱਥੇ ਚਿੜੀ ਬਣਾਈ ਆ ਉੱਥੋਂ ਤੇ ਆਸਨ ਦਾ, ਠੀਕ ਹੈ, ਇਹਨਾਂ ਦੋਨਾਂ ਨੂੰ ਜੋੜ ਦੇਣਾ। ਆਸਨ ਔਰ ਜਿੱਥੇ ਚਿੜੀ ਬਣਾਈ ਬੈਲਟ ਦੀ ਉੱਥੋਂ ਜੋੜ ਦੇਣਾ ਉਹਦੇ ਸਾਹਮਣੇ। ਆਹ ਦੇਖੋ, ਇਹ ਚਿੜੀ ਹੈ ਨਾ ਉੱਪਰ, ਤੇ ਉਹਦੇ ਥੱਲੋਂ ਬੈਲਟ ਜੋੜ ਦੇਣੀ ਹੈ ਆਸਨ ਤੋਂ। ਇਹਦੇ ਮੈਂ ਛੋਟੀ ਜਿਹੀ ਸੀਨ ਲਗਾਵਾਂਗੀ।
ਤੇ ਦੋਨਾਂ ਦਾ ਹਾਫ ਹਾਫ ਹੋ ਗਿਆ ਤੇ ਦੋਨਾਂ ਸਾਈਡਾਂ ਤੇ ਹੁਣ ਚੋਣਾਂ ਪੈਣਗੀਆਂ। ਚੋਣਾਂ ਕਿੱਦਾਂ ਪੈਣੀਆਂ? ਆਹ ਦੇਖਿਓ, ਬੈਲਟ ਦਾ ਕੱਪੜਾ ਥੱਲੇ ਰੱਖਣਾ। ਆਹ ਦੇਖੋ, ਇੱਥੋਂ ਦੂਜੇ ਸਾਈਡ ਤੋਂ ਮੈਂ ਚੋਣਾਂ ਪਾਣੀ ਸ਼ੁਰੂ ਕਰਾਂਗੀ, ਠੀਕ ਹੈ। ਬੈਕ ਸਾਈਡ ਤੋਂ ਚੋਣਾਂ ਪਾਣੀ ਸ਼ੁਰੂ ਕਰਾਂਗੀ। ਜਾਂ ਬੈਕ ਸਾਈਡ ਜਿਹੜਾ ਜੁੜੇ ਹੋਈ ਹੈ ਹੈਗੀ ਆ ਬੈਲਟ, ਤੇ ਉੱਥੋਂ ਆਹ ਦੇਖੋ, ਬੈਲਟ ਨੂੰ ਥੱਲੇ ਰੱਖਾਂਗੇ ਤੇ ਮੇਨ ਫੈਬਰਿਕ ਨੂੰ, ਮਤਲਬ ਸਲਵਾਰ ਦੇ ਕੱਪੜੇ ਨੂੰ ਉੱਪਰ ਰੱਖਾਂਗੇ, ਜਿਹਦੇ ਚੋਣਾਂ ਪੈਣੀਆਂ। ਤੇ ਚੋਣਾਂ ਕਿੱਦਾਂ ਪਾਣੀਆਂ? ਆਪਣੇ ਵਾਲੀ ਸਾਈਡ ਤੇ ਮੂੰਹ ਨਹੀਂ ਹੋਣਾ ਚਾਹੀਦਾ, ਦੂਜੀ ਸਾਈਡ ਤੇ ਮੂੰਹ ਹੋਣਾ ਚਾਹੀਦਾ ਚੋਣਾਂ ਦਾ। ਆਹ ਇੰਨੇ ਕੱਪੜੇ 'ਚ ਚੋਣਾਂ ਪੈਣਗੀਆਂ ਤੇ ਵਿਰਲੀਆਂ ਵਿਰਲੀਆਂ ਚੋਣਾਂ ਪੈਣੀਆਂ, ਤੇ ਮੈਂ ਇੱਕ ਇੱਕ ਇੰਚ ਤੇ ਚੋਣਾਂ ਪਾਵਾਂਗੀ। ਆਹ ਦੇਖੋ, ਐਦਾਂ ਕੱਪੜਾ ਫੜਨਾ, ਐਦਾਂ ਦੇਖੋ, ਐਦਾਂ ਇੱਥੇ ਚੋਣ ਪਾਣੀ ਆ ਤੇ ਉਲਟ ਸਾਈਡ ਤੇ ਚੋਣਾਂ ਦਾ ਮਤਲਬ ਮੂੰਹ ਦੂਜੀ ਸਾਈਡ ਤੇ ਹੋਣਾ ਚਾਹੀਦਾ, ਆਪਣੇ ਵਾਲੀ ਸਾਈਡ ਤੇ ਨਹੀਂ, ਦੂਜੇ ਸਾਈਡ ਤੇ ਹੋਣਾ ਚਾਹੀਦਾ। ਸਿੱਧੇ ਸਾਈਡ ਤੇ ਚੋਣਾਂ ਦਾ ਮੂੰਹ ਆਪਣੀ ਸਾਈਡ ਤੇ ਹੋਣਾ ਚਾਹੀਦਾ, ਠੀਕ ਹੈ। ਦੋਨਾਂ ਦਾ ਆਪਸ ਵਿੱਚ ਮਤਲਬ ਮੂੰਹ, ਇਹਦੀਆਂ ਇੱਧਰ ਨੂੰ ਪੈਣੀਆਂ ਦੂਜੇ ਸਾਈਡ ਤੇ, ਦੂਜੀਆਂ ਵੀ ਦੂਜੇ ਸਾਈਡ ਤੇ ਪੈਣਗੀਆਂ, ਤੇ ਜਦੋਂ ਅਸੀਂ ਸਿੱਧਾ ਕਰਨਾ ਤੇ ਦੋਨਾਂ ਦਾ ਆਪਸ ਵਿੱਚ ਇੱਕੋ ਸਾਈਡ ਤੇ ਮੂੰਹ ਹੋਣਾ ਚਾਹੀਦਾ। ਅੱਜ ਇੱਕ ਇੱਕ ਇੰਚ ਤੇ ਚੋਣ ਪਾਵਾਂਗੀ ਮੈਂ, ਕਿਉਂਕਿ ਵਿਰਲੀ ਚੋਣ ਪੈਣੀ ਆ ਤੇ ਕਿਉਂਕਿ ਇਹ ਜ਼ਿਆਦਾ ਆਪਾਂ ਹੈਵੀ ਨਹੀਂ ਸਲਵਾਰ ਹੁੰਦੀ, ਇਹ ਵਾਰ ਦੇ ਹਿਸਾਬ ਨਾਲ ਇਹ ਸਲਵਾਰ ਬਣਦੀ ਆ। ਤੇ ਮੈਂ ਇੱਕ ਇੱਕ ਇੰਚ ਛੱਡ ਕੇ ਤੇ ਚੋਣ ਪਾ ਦਾਂਗੀ। ਤੇ ਲੈਣੀ ਵੀ ਇੱਕ ਇੱਕ ਇੰਚ ਦਾ ਕੱਪੜਾ, ਜ਼ਿਆਦਾ ਨਹੀਂ ਲੈਣਾ। ਤੁਸੀਂ ਇਹ ਤੋਂ ਬਰੀਕ ਵੀ ਚੋਣਾਂ ਪਾ ਸਕਦੇ ਹੋ, ਮੈਂ ਮੋਟੀਆਂ ਮੋਟੀਆਂ ਪਾ ਰਹੀ ਹਾਂ। ਤੇ ਤੇ ਅੱਧਾ ਅੱਧਾ ਇੰਚ ਦਾ ਵੀ ਕੱਪੜਾ ਲੈ ਸਕਦੇ ਹੋ ਤੇ ਧਾਗਾ ਖਿੱਚ ਕੇ ਵੀ ਚੋਣ ਪਾ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ। ਤੇ ਮੂੰਹ ਉਹਦਾ ਉਹਦਾ ਖਿਆਲ ਰੱਖਣਾ ਕਿ ਕਿੱਧਰ ਨੂੰ ਮੂੰਹ ਹੋਣਾ ਚਾਹੀਦਾ। ਦੇਖੋ, ਇੱਕ ਇੱਕ ਇੰਚ ਸਪੇਸ ਛੱਡ ਕੇ ਤੇ ਅਸੀਂ ਚੋਣ ਪਾਈ ਜਾਵਾਂਗੇ ਆਪਾਂ, ਠੀਕ ਹੈ ਜੀ। ਬਹੁਤ ਹੀ ਸੌਖੀਆਂ ਚੋਣਾਂ, ਤੇ ਜੇ ਤੁਹਾਨੂੰ ਕਿਸੇ ਨੂੰ ਨਹੀਂ ਚੋਣਾਂ ਪਾਣੀ ਆਉਂਦੀਆਂ, ਉਹ ਮਤਲਬ ਇਹਦੇ ਨੋਰਮਲ ਕੱਪੜਾ ਕੋਈ ਲੈ ਕੇ ਤੇ ਟਰਾਈ ਕਰ ਸਕਦਾ ਪਹਿਲੇ, ਤੇ ਸੂਈ ਧਾਗੇ ਨਾਲ ਵੀ ਪਾ ਸਕਦੇ ਤੁਸੀਂ ਕੱਚੀਆਂ ਕਰਕੇ। ਜੇ ਕਿਸੇ ਨੂੰ ਮਸ਼ੀਨ ਤੇ ਔਖਾ ਲੱਗ ਰਿਹਾ, ਪਹਿਲੇ ਸੂਈ ਧਾਗੇ ਨਾਲ ਮਤਲਬ ਉਹਦੇ ਨਾਲ ਪਾ ਸਕਦੇ ਚੋਣਾਂ। ਦੇਖੋ, ਤੇ ਇੱਕ ਦੋ ਸਪੇਸ ਦਾ ਕੱਪ ਸਪੇਸ ਰਹਿ ਵੀ ਜਾਏ ਇੱਕ ਦੋ ਇੰਚ ਦੀ ਤੇ ਕੋਈ ਗੱਲ ਨਹੀਂ ਆਸਣ ਤੋਂ। ਆਹ ਦੇਖੋ, ਮੇਰੀ ਇੱਕ ਡੇਢ ਇੰਚ ਦੀ ਸਪੇਸ ਰਹਿ ਗਈ ਆ ਤੇ ਕੋਈ ਚੱਕਰ ਨਹੀਂ ਆ, ਤੇ ਸਲਵਾਰ ਤੁਹਾਡੀ ਪਰਫੈਕਟ ਬਣੇਗੀ। ਤੇ ਕਿਉਂਕਿ ਕੱਪੜਾ ਥੋੜ੍ਹਾ ਸੀ ਤੇ ਜੇ ਅਸੀਂ ਫੁੱਲ ਹੈਵੀ ਪਟਿਆਲਾ ਸਲਵਾਰ ਬਣਾਉਂਦੇ ਹਾਂ ਤੇ ਉਹਦੀ ਤੇ ਚੋਣ ਤੇ ਚੋਣ, ਚੋਣ ਤੇ ਚੋਣ ਪੈਂਦੀ ਹੈ, ਬਹੁਤ ਹੈਵੀ ਬਣਦੀ ਆ। ਦੇਖੋ ਚੋਣਾਂ ਕਿੰਨੀਆਂ ਵਧੀਆ ਪੈ ਗਈਆਂ, ਬਰਾਬਰ ਇੱਕੋ ਜਿਹੇ ਸਾਈਡ ਦੀਆਂ ਚੋਣਾਂ, ਸਾਈਜ਼ ਦੀਆਂ ਚੋਣਾਂ ਪਈਆਂ। ਆਹ ਦੇਖੋ, ਮੇਰਾ ਇੱਕ ਡੇਢ ਇੰਚ ਦਾ ਸਪੇਸ ਰਹਿ ਗਈ ਆ ਤੇ ਕੋਈ ਚੱਕਰ ਨਹੀਂ ਇਹਦਾ, ਕੋਈ ਇਸ਼ੂ ਨਹੀਂ ਹੁੰਦਾ ਤੇ ਤੁਹਾਡੀ ਸਲਵਾਰ ਪਰਫੈਕਟ ਬਣੇਗੀ। ਉਹ ਤੋਂ ਬਾਅਦ ਦੂਜੇ ਸਾਈਡ ਤੇ ਕਿੱਦਾਂ ਪਾਣੀ ਆ? ਆਹ ਦੇਖੋ, ਬੈਲਟ ਦਾ ਕੱਪੜਾ ਥੱਲੇ ਰੱਖਣਾ ਤੇ ਅਸੀਂ ਦੂਜੀ ਮਤਲਬ ਸ਼ੁਰੂ ਜਿੱਦਾਂ ਉੱਧਰੋਂ ਕੀਤੀਆਂ ਸੀ ਬੈਲਟ ਤੋਂ, ਬੈਕ ਸਾਈਡ ਤੋਂ, ਇੱਦਾਂ ਹੀ ਇਹ ਬੈਕ ਸਾਈਡ ਤੋਂ ਸ਼ੁਰੂ ਕਰਨੀ ਆ। ਬੈਕ ਸਾਈਡ ਤੋਂ ਕੱਪੜਾ ਥੱਲੇ ਰੱਖ ਕੇ ਇੱਥੇ ਚੋਣਾਂ ਪਾਵਾਂਗੇ ਸਾਰੀਆਂ। ਚਿੜੀ ਵਾਲਾ ਪਾਸਾ ਤੁਹਾਡੇ ਵਾਲੇ ਪਾਸੇ ਹੋਣਾ ਚਾਹੀਦਾ ਤੇ ਬੈਕ ਸਾਈਡ ਤੋਂ ਸ਼ੁਰੂ ਹੋਣਾ ਚੋਣਾ ਤੇ ਬੈਲਟ ਦਾ ਕੱਪੜਾ ਥੱਲੇ ਰੱਖਾਂਗੇ, ਸੇਮ ਹੀ ਇੱਥੇ ਚੋਣਾਂ ਪਾਵਾਂਗੇ ਤੇ ਇਹ ਵੀ ਸੇਮ ਹੀ ਇੱਕ ਇੱਕ ਇੰਚ ਦੀ ਸਪੇਸ ਛੱਡ ਕੇ ਚੋਣ ਪਏਗੀ। ਤੇ ਤੁਸੀਂ ਕੱਚੀ ਮਤਲਬ ਹੱਥ ਨਾਲ ਵੀ ਪਹਿਲੇ ਪਾ ਸਕਦੇ ਹੋ ਤੇ ਫਿਰ ਬਾਅਦ 'ਚ ਉਹਦੇ ਉੱਪਰ ਸੀਨ ਲਗਾ ਸਕਦੇ ਹੋ। ਜਿਹੜਾ ਕੋਈ ਪਹਿਲੀ ਵਾਰ ਪਾ ਰਿਹਾ ਉਹਦੇ ਲਈ ਥੋੜ੍ਹਾ ਟਫ ਆ ਤੇ ਜਿਹਨੂੰ ਆਉਂਦੀ ਆ ਉਹਦੇ ਲਈ ਤੇ ਸੌਖਾ ਕੰਮ ਆ, ਕੋਈ ਔਖਾ ਨਹੀਂ ਆ। ਹਰ ਚੀਜ਼ ਆ ਜਾਂਦੀ ਹੈ, ਸ਼ੌਂਕ ਹੋਣਾ ਚਾਹੀਦਾ ਮਨ 'ਚ, ਇਸ ਲਈ ਸਿੱਖਣ ਦਾ ਚਾਅ ਹੋਣਾ ਚਾਹੀਦਾ ਤੇ ਹਰ ਚੀਜ਼ ਆ ਜਾਂਦੀ ਹੈ। ਤੇ ਇੱਕ ਇੱਕ ਸਪੇਸ ਦੀ ਚੋਣ ਪਾ ਦਾਂਗੇ। ਆ ਦੇਖੋ, ਇੱਥੇ ਵਿੱਚ ਸੂਈ ਰੱਖ ਕੇ ਇਹਨੂੰ ਤਾਂ ਕਰਕੇ ਤੇ ਫਿਰ ਚੋਣ ਪਾਣੀ ਆ, ਕੱਪੜਾ ਫੜ ਕੇ ਫਿਰ ਇਹਨੂੰ ਥੱਲੇ ਕਰਕੇ ਸੀਨ ਲਗਾ ਦਾਂਗੇ। ਠੀਕ ਹੈ ਜੀ। ਇਹਦੇ 'ਚ ਇੱਕ ਦੋ ਇੰਚ ਦਾ ਸਪੇਸ ਰਹਿ ਵੀ ਜਾਏ ਤੇ ਕੋਈ ਚੱਕਰ ਨਹੀਂ ਆ। ਤੇ ਇਹ ਮੇਨ ਵਰ 'ਤੇ ਡਿਪੈਂਡ ਕਰਦੀਆਂ ਕਿੰਨੀਆਂ ਚੋਣਾਂ ਪੈਣੀਆਂ। ਤੇ ਇਹ ਵਿਰਲੀਆਂ ਵਿਰਲੀਆਂ ਚੋਣਾਂ ਪੈਂਦੀਆਂ ਤੇ ਇਹ ਜ਼ਿਆਦਾ ਹੈਵੀ ਨਹੀਂ ਸਲਵਾਰ ਹੁੰਦੀ, ਨੋਰਮਲ ਸਲਵਾਰ ਹੁੰਦੀ ਹੈ। ਤੇ ਇਹ ਵਧੀਆ ਰਹਿੰਦੀ ਹੈ ਸਲਵਾਰ ਵੈਸੇ ਕਿ ਗਰਮੀਆਂ 'ਚ। ਠੀਕ ਹੈ ਜੀ, ਇੱਥੇ ਪੈ ਗਈ ਸਾਰੀ ਚੋਣਾਂ ਪੈ ਗਈਆਂ। ਉਹ ਤੋਂ ਬਾਅਦ ਧਾਗਾ ਕੱਢ ਦਾਂਗੇ। ਦੇਖੋ ਕਿੰਨੀਆਂ ਵਧੀਆ ਇੱਕੋ ਜਿਹੀਆਂ ਚੋਣਾਂ ਪਈਆਂ। ਸਿੱਧੀ ਕਰਾਂਗੇ ਸਲਵਾਰ ਤੇ ਚੋਣਾਂ ਦੇਖਾਂਗੇ। ਦੇਖੋ ਕਿੰਨੀ ਵਧੀਆ ਚੋਣਾਂ ਪਈਆਂ ਇੱਕੋ ਜਿਹੀਆਂ। ਦੇਖੋ, ਦੋਨਾਂ ਚੋਣਾਂ ਦਾ ਸਿੱਧੀ ਸਾਈਡ ਤੇ ਆਪਸ ਵਿੱਚ ਮੂੰਹ ਹੋਣਾ ਚਾਹੀਦਾ ਇੱਕੋ ਜਿਹਾ। ਆ ਦੇਖੋ, ਉਹਦਾ ਇੱਧਰ ਨੂੰ, ਇਹਦਾ ਇੱਧਰ ਨੂੰ।
ਠੀਕ ਹੈ ਜੀ, ਆਹ ਦੇਖੋ, ਦੋਨਾਂ ਦਾ ਆਪਸ ਵਿੱਚ ਹੋਣਾ ਚਾਹੀਦਾ ਤੇ ਦੂਜੀ ਸਾਈਡ ਤੇ ਦੂਜੇ ਸਾਈਡ ਤੇ ਹੋਣਾ ਚਾਹੀਦਾ। ਉਲਟੀਆਂ ਇੱਧਰੋਂ ਸਿੱਧੀਆਂ ਹੋ ਜਾਂਦੀਆਂ, ਉੱਧਰੋਂ ਹੀ ਉਲਟੀਆਂ ਪਾਉਂਦੇ, ਇੱਧਰੋਂ ਸਿੱਧੀਆਂ ਪੈ ਜਾਂਦੀਆਂ। ਤੇ ਆਹ ਦੇਖੋ ਬੈਕ ਸਾਈਡ ਤੇ ਹੁਣ ਅਸੀਂ ਦਬਾ ਦਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸੋਹਣੇ ਸੋਹਣੇ ਕਮੈਂਟ ਲਿਖਣੇ। ਕਮੈਂਟ 'ਚ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਤੇ ਹੋਰ ਵੀ ਤੁਹਾਨੂੰ ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਆ ਤੇ ਤੁਸੀਂ ਮੈਨੂੰ ਕਮੈਂਟ 'ਚ ਲਿਖ ਸਕਦੇ ਹੋ, ਮੈਂ ਉਹਦੇ ਤੇ ਹੀ ਮਤਲਬ ਵੀਡੀਓ ਬਣਾ ਕੇ ਪਾਵਾਂਗੀ। ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਏਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਧੰਨਵਾਦ। Thank you for watching, ਮੇਰੀ ਵੀਡੀਓ ਦੇਖਣ ਲਈ। ਤੇ ਤਿਆਰ ਕਰ ਪੌਂਚੇ ਤਿਆਰ ਕਰ ਕਿੰਨੀ ਸੋਹਣੀ ਸਲਵਾਰ ਬਣੀ ਹੈ। ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ, ਤਬ ਤੱਕ ਲਈ ਬਾਏ ਬਾਏ।